ਜੋੜ ਬਾਹਰ ਦੇ ਜੋੜ ਤੋਂ ਲੈਟ ਤਰਾਲ ਲਾਈ ਹੋਈ ਹੈ ਡਬਲ ਪੋਰਸ਼ਨ ਦਿਵਯਾ ਕਲੈਕਸ਼ਨ ਦੇ ਸਾਹਮਣੇ ਇਹਨੇ ਇਹਨੇ ਜੋੜ ਸਿੱਧੀ ਦਾ ਲਾਈ ਹੋਈ ਹੈ ਡਬਲ ਪੋਰਸ਼ਨ ਲੈ ਸਿੱਧੀ ਜੋੜੀ ਗਏ ਇਹ ਜਿਹੜੀ ਸਗਰੀਆਂ ਚੱਲਦਾਂ ਅੱਜ ਅਸੀਂ ਸਿਹਰੇ ਵੀ ਸਿਟੀ ਸਾਡੇ ਨੂੰ ਲਾਉਂ ਐਕਸ਼ਨ ਸਾਹਿਬ ਦੇ ਨਿਰਦੇਸ਼ਾਂ ਤੇ ਐਸਸੀ ਸਾਹਿਬ ਦੇ ਨਿਰਦੇਸ਼ਾਂ ਦੇ ਲੋਡ ਸਾਡਾ ਕਾਫੀ ਵੱਧ ਰਿਹਾ ਪੀਲੇ ਚਾ ਮੇਰਾ ਫੀਟਰ ਟੇਪ ਹੋ ਰਹੇ ਸੀ ਤੇ ਸਰਕਾਰ ਨੇ ਸੈਕਸੋ ਜੁੰਡ ਦਿੱਤੀ ਲੋਕੀ ਉਹ ਵਾਲਨ ਤੋਂ ਬਾਅਦ ਹੀ ਦੁਰਵਰਤੋਂ ਕਰਦੇ ਗੁੰਡੀ ਲਾਉਂਦੇ ਤੇ ਹੁਣ ਅਸੀਂ ਚੈਕਿੰਗ ਜਿਹੜੀ ਆ ਇਹਦੀ ਸਟਾਰਟ ਕੀਤੀ ਆ ਫੇਰ ਦੇ ਟਾਈਮ ਇੱਥੇ ਗੁੰਦਾਸ ਤੋਂ 15 ਕੇਸ ਫੜੇ ਆ ਤੇ ਹੁਣ ਐਕਸ਼ਨ ਸਾਹਿਬ ਨੂੰ ਫੋਰਸਮੈਂਟ ਦਾ ਮਸਾ ਤੋਂ ਆਏ 4 ਨੰਬਰ ਇਹਨਾਂ ਨਾਲ ਜੁਆਇੰਟ ਚੈਕਿੰਗ ਕੀਤੀ ਸੀ ਸਾਬੀਆਂ ਨੇ ਇੱਥੇ ਆਣ ਕੇ ਦੇਖਿਆ ਕਿਉਂ ਸਿਹਰੇ ਦੇ ਗਰਮੀ 'ਚ ਲੱ ਚਾਰ ਦੇ ਗੱਣਾ ਉੱਪਰ ਚੜ ਕੇ ਵੇਖੇ ਆ ਵੀ ਉਹ ਤੇਰੀ ਸਿੱਧੀ ਸਪਲਾਈ ਤਾਰ ਜਾਂਦੀ ਹੈ ਫੇ ਮੀਟਰ ਨੋ ਦੇ ਵਿੱਚੋਂ ਲਾਲ ਆਰੇ ਜੋੜ ਕਰਕੇ ਇਹਦੇ ਚੋਰੀ ਮਗਨੋਨੀ ਕਰਤ ਰਹੇਗੇ ਉਹ ਸਾਡੇ ਮੁਲਾਜ਼ਮਾਂ ਜਿਹੜੀ ਉਤਾਰ ਦਿੱਤੀ ਹੈਗੀ ਆ ਇੱਕ ਦੋ ਹੀ ਮੀਟਰ ਵੀ ਹੁਣ ਵੀ ਬੈਕ ਕਿਤੇ ਆ ਬਾਕੀ ਹੁਣ ਫਿਰ ਇਸ ਤੋਂ ਬਾਅਦ ਅਗਲੇ ਬੰਨੇ ਜਾਣਾ ਚੈਕਿੰਗ ਤੇ ਤੇ ਜੋ ਵੀ ਜਿਹੜਾ ਚੋਰੀ ਕਰਦਾ ਉਹਨੂੰ ਭਾਰੀ ਜੁਰਮਾਨੇ ਪਾਈ ਜਾਣਗੇ ਸੈਂ ਲੋਕਾਂ ਨੂੰ ਅਪੀਲ ਕਰਦੇ ਆ ਜੇ ਆ ਤੇ ਸਿੱਧੀ ਸ਼ਾਪਿੰਗ ਸਾਡੇ ਆਈਡੀਓ ਸਾਹਿਬ 9661113079 ਤੇ ਐਕਸ਼ਨ ਸਾਹਿਬ ਸਰਦਾਰ ਰਵੀ ਸਿੰਘ ਜੀ ਉਹਨਾ ਨੰਬਰ ਹੈ 976113022 ਉਹਨਾਂ ਨੂੰ ਕੋਈ ਵੀ ਲਾਗੇ ਬਨੇ ਚੋਰੀ ਕਰਦਾ ਵਾ ਮਾਰੇ ਅੰਸਰ ਨਤ ਪਾਉਣ ਲਈ ਉਹਨਾ ਨੰਬਰਾਂ ਤੇ ਫੋਨ ਕਰਕੇ ਦੱਸ ਸਕਦੇ ਆ ਉਹ ਜਿਹੜੇ ਪਬਲਿਕ ਦਾ ਦਫਤਰ ਰੱਖਿਆ ਜਾਂਦਾ ਉਹ ਨੰਬਰ ਤੇਹਰੀ ਜਾਣਕਾਰੀ ਦਿੱਤੀ ਜਾਂਦੀ ਇਹ ਚੋਰੀ ਜਿਹੜੀ ਫਰਮ ਵਾਸਤੇ ਲੋਕ ਵੀ ਸੰਜੋਗ ਕਰਨ ਕਰ ਰਹੇ ਹਨ ਕਿਹੜੇ ਕਿਹੜੇ ਇਲਾਕੇ ਵਿੱਚ ਬਿਜਲੀ ਚੋਰੀ ਪੜੀ ਕੀ ਆ ਉਹ ਕੀ ਮੀਟਰ ਨਾਲ ਛੇੜਛਾੜ ਕੀਤੀ ਗਈ ਐਪਲੀਕੇਸ਼ਨਾਂ ਬਣਾਈਆਂ ਹਾਂਜੀ ਜਿੱਥੇ ਮੀਟਰ ਨਾਲ ਛੇੜਛਾੜ ਕੀਤੀ ਕੋਈ ਸੀਲ ਲਾਤੋਂ ਸਿੱਧੀ ਚੱਲਦੀ ਪਈ ਗੁਰੂਗਾ ਖੂਹ ਲਾਗੇ ਪੜੀ ਹੈ ਗਲੀਆਂ ਦੇ ਵਿੱਚ ਕਾਫੀ ਚੈਕਿੰਗ ਕੀਤੀ ਆ ਉਸ ਤੋਂ ਬਾਅਦ ਅਸੀਂ ਨਿੱਕੇ ਗਾਜੀਕੋਟ ਚੈਕ ਉਸ ਤੋਂ ਬਾਅਦ ਅਸੀਂ ਜਿਹੜਾ ਵਾ ਚੰਡੂ ਵਾਲੀ ਗਲੀ ਚੈਕਿੰਗ ਕੀਤੀ ਆ ਹੁਣ ਇਹ ਜਿਹੜਾ ਸ਼ਹਿਰ ਕੰਪਲੈਕਸ ਦਾ ਪੁਰਾਣਾ ਬਲਾਕ ਦਫ਼ਤਰ ਜਿਹਨੂੰ ਬੋਲਦੇ ਇੱਥੇ ਚੈਕਿੰਗ ਕੀਤੀ ਆ ਉਸ ਤੋਂ ਬਾਅਦ ਅਗਲੇ ਰਾਹ ਤੇ ਜਾਣਾ ਜਿੱਦਾਂ ਸਾਫ ਕਰਨ ਦਾ ਦੁਕਾਨਦਾਰ ਉਹ ਹਾਂਜੀ ਆ ਤਿੰਨ ਚਾਰ ਦੁਕਾਨਦਾਰ ਹੈਗੇ ਆ ਇਹਨਾਂ ਦੀ ਰਸੀਦੀ ਦਾ ਜਾਂਦੀ ਅੰਦਰ ਦਫ਼ਤਰ ਨੂੰ ਉਹਦੇ ਵਿੱਚੋਂ ਲਾ ਲਾ ਕੇ ਹੁਣ ਇੱਕ ਜੁਰਮਾਨੇ ਪਾਈ ਜਾਣ ਕਰ ਰਹੇ ਸਾਨੂੰ ਐਲਸੀਡ ਕੱਟ ਕੇ ਦੇਣੇ ਸੀ ਯਾਰ ਉਹ ਜੁਰਮਾਨੇ ਪਾਉਣਗੇ ਉਸ ਤੋਂ ਬਾਅਦ ਜਿਹੜੀ ਆ ਥਾਣੇ ਜਿਹੜਾ ਸਾਡਾ ਬੀਰ ਕੈਂਟੀ ਪਾਵਰ ਟੈਕਟਰ ਉੱਥੇ ਰਿਪੋਰਟ ਦਰਜ ਕਰਾਈ ਜਾਊਗੀ